ਇਹ ਤਿੰਨੋਂ ਦੋਸ਼ੀ ਪੀਓ ਕਰਾਰ ਦੇ ਦੇ ਦਿੱਤੇ ਗਏ ਹਨ। ਇਹ ਚਲਾਨ ਦੇ ਉੱਤੇ ਲਿਖਿਆ। ਤੇ ਜਿਹੜਾ ਬੰਦਾ ਪੀਓ ਤੁਹਾਡੇ ਥਾਣੇ ਦੇ ਵਿੱਚ ਬੋਲਦਾ ਹੈ, ਉਹ ਬੰਦਾ ਫੜਿਆ ਜਾਂਦਾ, ਤੁਸੀਂ ਉਹਨੂੰ ਫੇਰ ਛੱਡ ਦਿੰਦੇ ਹੋ, ਉਸ ਐਫ ਆਈ ਆਰ ਚ ਉਹਦੀ ਅਰੈਸਟ ਨਹੀਂ ਪਾਉਂਦੇ। ਇੱਕ ਸੌ ਸਤਾਰਾਂ ਨੰਬਰ ਐਫ ਆਈ ਆਰ ਚ ਵੇਖ ਲਓ, ਦੋਸ਼ੀ ਜਿਹੜੇ ਫੜੇ ਨਹੀਂ ਗਏ, ਹਰਸ਼ ਧੂਰੀ, ਸੰਦੀਪ ਬਰੇਟਾ, ਪ੍ਰਦੀਪ ਕਲੇਰ। ਪ੍ਰਦੀਪ ਕਲੇਰ ਦਾ ਮੈਂ ਪੂਰਾ ਹੀ ਪੜ੍ਹ ਦਿੰਦਾ, ਪੁੱਤਰ ਚਾਂਦੀ ਰਾਮ ਕਲੇਰ, ਵਾਸੀ ਕਲਾਇਤ, ਜ਼ਿਲ੍ਹਾ ਕੈਥਲ, ਹਰਿਆਣਾ, ਹਾਲ ਵਾਸੀ ਐਮਐਸਜੀ ਕੰਪਲੈਕਸ, ਨਿਊ ਡੇਰਾ ਸੱਚਾ ਸੌਦਾ, ਸਿਰਸਾ। ਇਹਨਾਂ ਦੇ ਥੱਲੇ ਕੀ ਲਿਖਿਆ? ਗ੍ਰਿਫਤਾਰੀ ਬਾਕੀ। ਆ ਚਲਾਨ ਦੀਆਂ ਕਾਪੀਆਂ, ਗ੍ਰਿਫਤਾਰੀ ਬਾਕੀ। ਜਦੋਂ ਬੰਦਾ ਪੀਓ ਡਿਕਲੇਅਰ ਹੋਇਆ ਹੋਇਆ ਹੈ, ਇਹ ਤੁਹਾਨੂੰ ਦੁਨੀਆ ਦੇ ਵਿੱਚ ਇਹਦੀ ਕਦੇ ਦੂਸਰੀ ਉਦਾਹਰਨ ਨਹੀਂ ਮਿਲਣੀ। ਸਰਕਾਰ ਵੱਲੋਂ ਕਿਸ ਹੱਦ ਤੱਕ ਮਦਦ ਕੀਤੀ ਜਾਂਦੀ ਹੈ, ਤੁਸੀਂ ਦੇਖ ਲਓ ਕਿੰਨੀ ਬਲੇਟੈਂਟਲੀ ਮਦਦ ਕੀਤੀ ਗਈ ਹੈ ਇਹਦੀ। ਇਸ ਬੰਦੇ ਤੇ ਤਿੰਨ ਐਫ ਆਈ ਆਰ ਹੈ, ਬੰਦੇ ਤੇ ਤਿੰਨ ਐਫ ਆਈ ਆਰਾਂ ਹੋਣ, ਪੀਓ ਡਿਕਲੇਅਰ ਹੋਇਆ ਹੋਵੇ, ਤਿੰਨੋਂ ਐਫ ਆਈ ਆਰਸ ਇੱਕੋ ਥਾਣੇ ਦੀਆਂ ਹੋਣ, ਇੱਕੋ ਇਨਵੈਸਟੀਗੇਸ਼ਨ ਟੀਮ ਹੋਵੇ ਤਿੰਨੋਂ ਐਫ ਆਈ ਆਰਸ ਦੀ, ਇੱਕੋ ਐਸ I T ਹੋਵੇ, ਉਹ ਬੰਦਾ ਫੜਿਆ ਜਾਵੇ ਤੇ ਤੁਸੀਂ ਇੱਕ ਦੇ ਵਿੱਚ ਅਰੈਸਟ ਪਾ ਦਿਓ, ਦੂਜੇ ਦੋ ਦੇ ਵਿੱਚ ਅਰੈਸਟ ਨਾ ਪਾਓ, ਉਹਨੂੰ ਛੱਡ ਦਿਓ। ਫਿਰ ਇਦੋਂ ਵੱਡੀ ਮਦਦ ਕੀ ਹੋ ਸਕਦੀ ਹੈ? ਇਹ ਕਿਉਂ ਛੱਡਿਆ ਗਿਆ, ਮੈਂ ਇਹ ਵੀ ਤੁਹਾਨੂੰ ਦੱਸ ਦਿੰਦਾ। ਇਹ ਇਸ ਕਰਕੇ ਛੱਡਿਆ ਗਿਆ ਕਿ ਆ ਦੋ ਐਫ ਆਈ ਆਰਾਂ ਤੇਰੇ ਤੇ ਪੈਂਡਿੰਗ ਹੈ, ਜੇ ਸਾਡੇ ਮੁਤਾਬਕ ਨਾ ਚੱਲਿਆ, ਬਾਹਰ ਜਾ ਕੇ ਜੋ ਅਸੀਂ ਚਾਹੁੰਦੇ ਆ ਬੁਲਾਉਣਾ, ਡੀਲ ਦੇ ਤਹਿਤ ਨਾ ਬੋਲਿਆ, ਫਿਰ ਇਹਨਾਂ ਦੇ ਵਿੱਚ ਵੀ ਅਰੈਸਟ ਪਾਊ ਪਊਗੀ ਤੇ ਅੰਦਰ ਜਾਏਗਾ। ਤੁਸੀਂ ਵੇਖੋ, ਮੈਂ ਪਹਿਲਾਂ ਤਾਂ ਐਸਆਈਟੀ ਦੇ ਇਹਨਾਂ ਅਫਸਰ ਸਾਹਿਬਾਨਾਂ ਨੂੰ ਪੁੱਛਣਾ ਚਾਹੁੰਦਾ, ਬੜੇ ਤਜਰਬੇਕਾਰ ਅਫਸਰ ਹੈ, ਤੀਹ ਤੀਹ ਸਾਲ ਮੈਨੂੰ ਲੱਗਦਾ ਇਹਨਾਂ ਦੀ ਸਰਵਿਸ ਹੋ ਗਈ ਹੋਣੀ ਹੈ। ਮੈਨੂੰ ਆਪਦੀ ਸਰਵਿਸ ਚੋਂ, ਇੰਟਾਇਰ ਸਰਵਿਸ ਚੋਂ ਇੱਕ ਐਗਜ਼ਾਮਪਲ, ਇੱਕ ਉਦਾਹਰਨ ਦੇ ਦੇਣ ਇਹੋ ਜੀ ਸਿਮਿਲਰ ਕੇਸ ਦੀ, ਜਿੱਥੇ ਇੱਕ ਬੰਦੇ ਤੇ ਇੱਕ ਤੋਂ ਵੱਧ ਐਫ ਆਈ ਆਰਸ ਹੋਣ, ਉਹ ਅਰੈਸਟ ਕੀਤਾ ਗਿਆ ਹੋਵੇ ਤੇ ਇੱਕ ਅਰੈਸਟ ਇੱਕ ਐਫ ਆਈ ਆਰ ਚ ਅਰੈਸਟ ਪਾ ਦਿਓ ਤੇ ਦੂਜੀਆਂ ਦੇ ਵਿੱਚ ਅਰੈਸਟ ਨਾ ਪਾਓ, ਉਹਨੂੰ ਛੱਡ ਦਿਓ। ਸਿੰਗਲ ਤੁਸੀਂ ਆਪਦੇ ਸਾਰੇ ਕਰੀਅਰ ਦੀ ਇੱਕ ਐਗਜ਼ਾਮਪਲ ਦੇ ਦਿਓ ਮੈਨੂੰ, ਇੱਕ ਵੀ ਐਗਜ਼ਾਮਪਲ ਦੇ ਦੇਣ। ਛੱਡੋ ਇਹਨਾਂ ਦੇ ਕਰੀਅਰ ਤੋਂ, ਮੈਂ ਤਾਂ ਕਹਿੰਦਾ ਹਿੰਦੁਸਤਾਨ ਦੇ ਵਿੱਚੋਂ ਜਦੋਂ ਦਾ ਆਜ਼ਾਦ ਹੋਇਆ ਹਿੰਦੁਸਤਾਨ, ਇੱਕ ਉਦਾਹਰਣ ਐਸਆਈਟੀ ਵਾਲੇ ਕੱਢ ਕੇ ਲਿਆ ਕੇ ਦਿਖਾ ਦੇਣ ਜਿੱਥੇ ਇੱਕ ਬੰਦੇ ਤੇ ਮਲਟੀਪਲ ਐਫ ਆਈ ਆਰਸ ਹੋਣ ਤੇ ਅਰੈਸਟ ਹੋਣ ਤੋਂ ਬਾਅਦ ਇੱਕੋ ਥਾਣੇ ਦੀਆਂ ਐਫ ਆਈ ਆਰਸ ਹੋਣ, ਇੱਕੋ ਇਨਵੈਸਟੀਗੇਸ਼ਨ ਟੀਮ ਹੋਵੇ, ਅਰੈਸਟ ਹੋਣ ਤੋਂ ਬਾਅਦ ਉਹ ਬੰਦਾ ਛੱਡ ਦਿੱਤਾ ਜਾਵੇ, ਕੇਵਲ ਇੱਕ ਐਫ ਆਈ ਆਰ ਚ ਅਰੈਸਟ ਪਾ ਕੇ ਤੁਸੀਂ ਬਾਕੀਆਂ ਦੇ ਵਿੱਚ ਉਹਨੂੰ ਸੁਰਖਰੂ ਕਰਕੇ ਜਾਓ ਕਿ ਵੀ ਜਾ ਭੱਜ ਜਾ ਭਾਈ, ਜੋ ਚਾਹਣਾ ਅਸੀਂ, ਜੋ ਅਸੀਂ ਚਾਹਾਂਗੇ ਤੂੰ ਕਰ।
ਮੈਂ ਉਹਨਾਂ ਨੂੰ ਇਹ ਵੀ ਪੁੱਛਣਾ ਚਾਹੁੰਦਾ ਹੈ, ਇਹ ਕਿਹਦੇ ਹੁਕਮਾਂ ਤੇ ਕੀਤਾ ਗਿਆ, ਕਿਹਦੇ ਆਰਡਰ ਸੀ? punjab police ਹੈ, ਹੋਮ ਮਿਨਿਸਟਰ bhagwant mann ਹੈ, ਮੁੱਖ ਮੰਤਰੀ bhagwant mann ਹੈ। bhagwant mann ਵੀ ਇਸ ਗੱਲ ਦਾ ਜਵਾਬ ਦੇਵੇ ਕਿ ਇਹ ਬੰਦਾ ਫੜ ਕੇ ਕਿਵੇਂ ਛੱਡਿਆ ਗਿਆ ਪੰਜਾਬ ਦੀ ਪੁਲਿਸ ਵੱਲੋਂ। ਅੱਜ ਤੁਸੀਂ ਵੇਖੋ, ਗੁਰੂ ਸਾਹਿਬ ਦੇ ਅੰਗ ਖਿਲਾਰਨ ਦਾ ਜਿਹੜਾ ਦੋਸ਼ੀ ਪੀਓ ਡਿਕਲੇਅਰ ਹੋਵੇ ਕਿ ਸ਼ਰੇਆਮ ਸਰਕਾਰ ਦੀ ਪੜ੍ਹਾਈ ਹੋਈ ਸਕ੍ਰਿਪਟ ਦੇ ਮੁਤਾਬਕ ਇੰਟਰਵਿਊਆਂ ਦੇ ਰਿਹਾ ਹੈ, ਇਦੂੰ ਸ਼ਰਮ ਦੀ ਗੱਲ, ਨੱਕ ਡਬੋ ਕੇ ਮਰ ਜਾਣਾ ਚਾਹੀਦਾ ਲਾਅ ਐਨਫੋਰਸਮੈਂਟ ਏਜੰਸੀਜ਼ ਦੇ ਅਫਸਰਾਂ ਨੂੰ ਕਿ ਇੰਨਾ ਬੇੜਾ ਗਰਕ ਹੋ ਗਿਆ। ਗੁਰੂ ਸਾਹਿਬ ਦੇ ਅੰਗ ਖਿਲਾਰੇ ਇਸ ਬੰਦੇ ਨੇ, ਪੁਲਿਸ ਦੇ ਮੁਤਾਬਕ, ਰਿਕਾਰਡ ਦੇ ਮੁਤਾਬਕ ਮੁੱਖ ਦੋਸ਼ੀ, ਰਿਕਾਰਡ ਦੇ ਮੁਤਾਬਕ ਪ੍ਰੋਕਲੇਮਡ ਆਫੈਂਡਰ, ਤੁਸੀਂ ਉਹਨੂੰ ਛੱਡ ਦਿਓ। ਅੱਜ ਉਹ ਟੈਲੀਵਿਜ਼ਨ ਚੈਨਲਾਂ ਤੇ ਬਹਿ ਕੇ ਇੰਟਰਵਿਊ ਦਿੰਦਾ ਕਿ ਤੁਹਾਨੂੰ ਸ਼ਰਮ ਨਹੀਂ ਆਉਂਦੀ ਕਿ ਤੁਹਾਡੀ ਪੁਲਿਸਿੰਗ ਕਿੱਥੇ ਜਾ ਰਹੀ ਹੈ? ਕੀ bhagwant mann ਨੂੰ ਸ਼ਰਮ ਨਹੀਂ ਕਿ ਮੈਂ ਹੋਮ ਮਿਨਿਸਟਰ ਹਾਂ, ਕੀ ਹੋ ਰਿਹਾ? ਇਹ ਪਹਿਲੀ ਉਦਾਹਰਣ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਦੀ ਪ੍ਰੋਟੈਕਸ਼ਨ ਦੀ ਤੇ ਕਾਂਗਰਸ ਦੀ ਸਰਕਾਰ ਦੀ, ਕਿਉਂਕਿ ਤਿੰਨ ਸਾਲ ਕਾਂਗਰਸ ਦੀ ਸਰਕਾਰ ਰਹੀ ਹੈ ਤੇ ਤਿੰਨ ਸਾਲ ਹੁਣ ਇਹਨਾਂ ਨੂੰ ਹੋ ਗਏ, ਸੋ ਦੋਨੋਂ ਸਰਕਾਰਾਂ ਦੋਸ਼ੀ ਹੈ ਇਹਦੇ 'ਚ। ਕੈਪਟਨ ਅਮਰਿੰਦਰ ਸਿੰਘ ਵੀ ਮੁੱਖ ਮੰਤਰੀ ਸੀ, ਚੰਨੀ ਵੀ ਮੁੱਖ ਮੰਤਰੀ ਰਿਹਾ ਤੇ ਸੁੱਖੀ ਰੰਧਾਵਾ ਵੀ ਉਸ ਵੇਲੇ ਹੋਮ ਮਿਨਿਸਟਰ ਸੀ, ਤਾਂ ਕੋਈ ਵੀ ਇਸ ਤੋਂ ਗੱਲ ਤੋਂ ਬਚ ਨਹੀਂ ਸਕਦਾ। ਦੂਜੀ ਜਿਹੜੀ ਮੈਂ ਉਦਾਹਰਨ ਤੁਹਾਡੇ ਸਾਹਮਣੇ ਰੱਖਣੀ ਚਾਹੁੰਦਾ, ਉਹ ਹੈ ਜੀ ਪ੍ਰਦੀਪ ਕਲੇਰ ਨੂੰ ਸਰਕਾਰ ਦੀ ਕਿੰਨੀ ਪੇਟਰਨੇਜ ਹੈ, ਕਿੰਨੀ ਸ਼ਰਨ ਹੈ, ਇਹ ਤੁਹਾਡੇ ਸਾਹਮਣੇ ਰੱਖੀ। ਹੁਣ ਮੈਂ ਆਉਣਾ ਹਨੀਪ੍ਰੀਤ ਨੂੰ ਕਿਵੇਂ ਸਰਕਾਰ ਪ੍ਰੋਟੈਕਟ ਕਰ ਰਹੀ ਹੈ, ਇਹਦੇ ਵੀ ਦਸਤਾਵੇਜ਼ ਲੈ ਕੇ ਆਇਆ। ਤੁਸੀਂ ਵੇਖੋ, ਜਿਹਨੂੰ ਇਹ ਸੱਚ ਪੁੱਤਰ ਕਹਿ ਰਹੇ ਆ, ਜਿਵੇਂ ਮੈਂ ਜ਼ਿਕਰ ਕੀਤਾ, ਜਿਹਨੂੰ ਰਾਜਾ ਹਰੀਸ਼ ਚੰਦਰ ਹੀ ਬਣਾਤਾ ਇਹਨਾਂ ਨੇ, ਪ੍ਰਦੀਪ ਕਲੇਰ ਅਰੈਸਟ ਹੋਣ ਤੋਂ ਬਾਅਦ ਪੁਲਿਸ ਕੋਲੇ ਬਿਆਨ ਦਿੰਦਾ ਪਹਿਲਾਂ, ਫਿਰ ਇੱਕ ਸੌ ਚੌਂਹਠ ਦੇ ਥੱਲੇ ਜੱਜ ਕੋਲੇ, ਮੈਜਿਸਟ੍ਰੇਟ ਕੋਲੇ ਕੋਰਟ 'ਚ ਪੇਸ਼ ਹੋ ਕੇ ਆਪਦੇ ਹੱਥ ਨਾਲ ਲਿਖ ਕੇ ਬਿਆਨ ਦਿੰਦਾ, ਜੋ ਪ੍ਰੋਸੀਜਰ ਹੈ, ਹੈਂਡ ਰਿਟਨ। ਉਹਨਾਂ ਬਿਆਨਾਂ ਦੇ ਵਿੱਚ ਰੈਲੇਵੈਂਟ ਪੋਰਸ਼ਨ ਮੈਂ ਤੁਹਾਨੂੰ ਪੜ੍ਹ ਦਿੰਦਾ ਜੋ ਹਨੀਪ੍ਰੀਤ ਬਾਰੇ ਕਹਿੰਦਾ। ਹਿੰਦੀ 'ਚ ਲਿਖਿਆ ਨੇ, ਮੈਂ ਇਸ ਕਰਕੇ ਹਿੰਦੀ 'ਚ ਪੜ੍ਹ ਰਿਹਾ। मोहिंदर पाल ने बाबा के ध्यान में लाया कि बुर्ज जवाहर सिंह वाला में हरिंदर सिंह मांझी एक धर्म प्रचारक ने कथा की और उससे प्रेरित होकर कुछ लोगों ने बाबा, जो बाबा को मानते थे, उनके प्रेमी थे, उन्होंने लाकेट जिस जिसमें बाबा की फोटो थी उनको जमीन पर फेंक के रोल दिया। ये सुनते ही, ਹੁਣ ਅੱਗੇ ਸੁਣਿਓ, ये सुनते ही हनीप्रीत गुस्से में आ गई और बोली, ये लॉकेट जब फेंका तो आपने कुछ क्यों नहीं किया? फिर बाबा राम रहीम और हनीप्रीत बोले, ईंट का जवाब पत्थर से दो। तब राकेश और बिट्टू बोले कि वो तो प्रचारक है और सिखों की निशानी तो गुरु ग्रंथ है। इस पर हनीप्रीत बोली, तो फिर गुरु ग्रंथ को ऐसे ही पैरों में रोलो। फिर बाबा राम रहीम बोले कि जो हनीप्रीत कह रही है उसे जल्द से जल्द करो। ਇਹ ਬਿਆਨ ਇੱਕ ਸੌ ਚੌਂਹਠ ਦੇ ਥੱਲੇ ਪ੍ਰਦੀਪ ਕਲੇਰ ਨੇ ਜੱਜ ਦੇ ਸਾਹਮਣੇ ਦਿੱਤੇ, ਜਿਹਦੇ ਚ ਜੱਜ ਸਾਹਿਬ ਨੇ ਬਿਆਨਾਂ ਦੇ ਥੱਲੇ ਜੱਜ ਸਾਹਿਬ ਨੇ ਵੀ ਆਪਦੇ ਹੱਥਾਂ ਨਾਲ ਲਿਖਿਆ, The above statement was recorded by undersigned in his own handwriting. Complete correct deposition. It appears he has given the statement voluntarily. ਆਪਦੀ ਮਰਜ਼ੀ ਨਾਲ ਸਟੇਟਮੈਂਟ ਦਿੱਤੀ ਹੈ, without any pressure, et cetera. He has been informed that the statement can be used against him. ਸੋ ਇਹ ਜੱਜ ਸਾਹਿਬ ਲਿਖਦੇ ਆ ਕਿ ਆਪਦੀ ਮਰਜ਼ੀ ਨਾਲ ਦਿੱਤੀ ਸਟੇਟਮੈਂਟ, ਵਿਦਆਊਟ ਐਨੀ ਪ੍ਰੈਸ਼ਰ ਦਿੱਤੀ ਸਟੇਟਮੈਂਟ। ਹੁਣ ਇਹ ਸਟੇਟਮੈਂਟ ਇਹ ਸਟੇਟਮੈਂਟ ਦਿੱਤੀ ਵੀ ਹੈ ਜੀ ਚੌਵੀ ਫਰਵਰੀ ਦੀ। ਅੱਜ ਆਪਾਂ ਤਕਰੀਬਨ ਮੈਨੂੰ ਲੱਗਦਾ ਹੈ ਅਗਸਤ ਦੇ ਮਹੀਨੇ 'ਚ ਹੀ ਆ ਗਏ ਤਕਰੀਬਨ, ਕਿ ਦੋ ਅਗਸਤ ਹੋ ਗਈ ਜੀ ਅੱਜ, ਆਲਮੋਸਟ ਛੇ ਮਹੀਨੇ ਹੋ ਗਏ ਇਸ ਸਟੇਟਮੈਂਟ ਨੂੰ। ਇੱਕ ਸੌ ਚੌਂਹਠ ਦੀ ਸਟੇਟਮੈਂਟ ਉਹਨੇ ਕੋਰਟ ਦੇ ਵਿੱਚ ਦਿੱਤੀ ਹੈ ਤੇ ਅੱਜ ਤੱਕ punjab police ਨੇ ਹਨੀਪ੍ਰੀਤ ਨੋਮੀਨੇਟ ਕਰਕੇ ਅਰੈਸਟ ਕਿਉਂ ਨਹੀਂ ਕੀਤੀ ਜੀ? ਇਹ ਸਟੇਟਮੈਂਟ ਤੇ ਫਿਰ ਕੀ, ਇਹ ਸਟੇਟਮੈਂਟ punjab police ਕੋਲੇ ਵੀ ਹੈ। punjab police ਨੇ ਕੀ ਐਕਸ਼ਨ ਲਿੱਤਾ ਇਹਦੀ ਸਟੇਟਮੈਂਟ ਤੇ? ਹੁਣ ਤੱਕ ਤਾਂ ਛੇ ਮਹੀਨਿਆਂ 'ਚ ਤਾਂ ਹਨੀਪ੍ਰੀਤ ਅਰੈਸਟ ਹੋਣੀ ਚਾਹੀਦੀ ਸੀ। ਅਰੈਸਟ ਛੱਡੋ, ਸੰਮਨ ਵੀ ਨਹੀਂ ਹੋਈ, ਨੋਮੀਨੇਟ ਵੀ ਨਹੀਂ ਹੋਈ। ਉਹ ਤਾਂ ਮਹਾਰਾਣੀ ਬਣ ਕੇ ਉੱਥੇ ਡੇਰੇ ਦਾ ਕੰਮਕਾਜ ਚਲਾ ਰਹੀ ਹੈ ਹਰਿਆਣੇ ਦੇ ਵਿੱਚ। ਤੇ ਫਿਰ bhagwant mann ਇਸ ਗੱਲ ਦਾ ਜਵਾਬ ਦੇਵੇ ਕਿ ਛੇ ਮਹੀਨੇ ਦੀ ਜਿਹੜੀ ਸਟੇਟਮੈਂਟ ਦਿੱਤੀ ਹੋਈ ਹੈ, ਉਹਦੇ ਤੇ punjab police ਨੇ ਕੀ ਐਕਸ਼ਨ ਲਿੱਤਾ? ਕੀ ਇਹ ਹਰਿਆਣੇ ਦੀਆਂ ਚੋਣਾਂ ਦਾ ਤੇ ਪੰਜਾਬ ਦੀ ਬਾਈ ਇਲੈਕਸ਼ਨਸ ਦਾ ਸੌਦਾ ਹੋਇਆ? ਕਿਉਂਕਿ ਹੁਣ ਮਹਾਰਾਣੀ ਤਾਂ ਹਨੀਪ੍ਰੀਤ ਹੈ ਕਿ ਅਸੀਂ ਹਨੀਪ੍ਰੀਤ ਨੂੰ ਨਹੀਂ ਬੁਲਾਵਾਂਗੇ, ਅਸੀਂ ਹਨੀਪ੍ਰੀਤ ਨੂੰ ਹੱਥ ਨਹੀਂ ਲਾਵਾਂਗੇ ਤੇ ਤੁਸੀਂ ਇਲੈਕਸ਼ਨਾਂ 'ਚ ਸਾਡੀ ਮਦਦ ਕਰੋਗੇ। ਮੈਂ ਤਾਂ ਸਭ ਨੂੰ ਪੁੱਛਣਾ ਚਾਹਣਾ, ਜਿੰਨੇ ਇਹਦੀ ਇੰਟਰਵਿਊ ਦੇਖ ਕੇ ਤੇ ਸਟੇਟਮੈਂਟਾਂ ਦੇ ਰਹੇ ਸੀ, ਕਿ ਜਵਾਬ ਦੇਣ ਜੀ ਸ਼੍ਰੋਮਣੀ ਅਕਾਲੀ ਦਲ ਵਾਲੇ, ਚਾਹੇ ਉਹ ਆਮ ਆਦਮੀ ਪਾਰਟੀ ਸੀ, ਚਾਹੇ ਕਾਂਗਰਸ ਪਾਰਟੀ ਸੀ, ਚਾਹੇ ਉਹ ਨਾਗਪੁਰ ਵਾਲਾ ਅਕਾਲੀ ਦਲ ਸੀ, ਕੋਈ ਵੀ ਸੀ, ਉਹ ਤਾਂ ਟੈਲੀਵਿਜ਼ਨ ਤੇ ਬਹਿ ਕੇ ਇੱਕ ਸਟੇਟਮੈਂਟ ਦਿੱਤੀ ਸੀ। ਇਹ ਤਾਂ ਇੱਕ ਸੌ ਚੌਂਹਠ ਦੇ ਬਿਆਨ ਹੈ ਕੋਰਟ ਦੇ ਵਿੱਚ, ਤੇ ਹੁਣ ਇਹਦੇ ਤੇ ਕੀ ਸਵਾਲ ਕਰੋਗੇ ਤੁਸੀਂ bhagwant mann ਨੂੰ? ਇਹ ਦੂਜੀ ਵੱਡੀ ਉਦਾਹਰਨ ਤੁਹਾਡੇ ਸਾਹਮਣੇ ਰੱਖੀ। ਹੁਣ ਤੀਜੀ ਉਦਾਹਰਨ ਤੁਸੀਂ ਦੇਖੋ, ਤੀਜੀ ਆ ਗਿਆ ਰਾਮ ਰਹੀਮ ਤੇ। ਹੁਣ ਮੈਂ ਪਿਛਲੇ ਦਿਨੀ ਕਈ ਖਬਰਾਂ ਲੱਗੀਆਂ ਕਿ ਰਾਮ ਰਹੀਮ ਦੀ ਪ੍ਰੋਸੀਕਿਊਸ਼ਨ ਜਿਹੜੀ ਦੋ ਸੌ ਪਚਾਨਵੇਂ ਏ ਦੇ ਥੱਲੇ, ਉਹ ਸਰਕਾਰ ਸੈਂਕਸ਼ਨ ਨਹੀਂ ਦੇ ਰਹੀ। ਕੋਈ ਵੀ ਮੁਲਜ਼ਮ ਜਿਹਦੇ ਤੇ ਦੋ ਸੌ ਪਚਾਨਵੇਂ ਏ ਦਾ ਮੁਕੱਦਮਾ ਹੋਵੇ, ਉਹਨੂੰ ਉਹਦੀ ਪ੍ਰੋਸੀਕਿਊਸ਼ਨ ਵਾਸਤੇ ਸੈਂਕਸ਼ਨ ਹੋਮ ਡਿਪਾਰਟਮੈਂਟ ਦਿੰਦਾ। ਮੈਂ ਇਹ ਚੀਜ਼ ਅੱਜ ਡਾਕੂਮੈਂਟਸ ਲੈ ਕੇ ਆਇਆ, ਜਿਹੜੀ ਗੱਲ ਕੀਤੀ ਜਾ ਰਹੀ ਹੈ ਕਿ ਸੈਂਕਸ਼ਨ ਨਹੀਂ ਦਿੱਤੀ ਗਈ ਬਾਬੇ ਨੂੰ। ਤੇ ਜਦੋਂ ਮੁੱਖ ਮੰਤਰੀ ਨੂੰ ਪੁੱਛਿਆ ਗਿਆ ਕਿ ਭਾਈ ਬਾਬੇ ਨੂੰ ਸੈਂਕਸ਼ਨ ਨਹੀਂ ਦਿੱਤੀ, ਸੈਂਕਸ਼ਨ ਦੀ ਚਿੱਠੀ ਆਈ ਵੀ ਹੈ, ਮੁੱਖ ਮੰਤਰੀ ਸਾਹਿਬ ਦੀ ਸਟੇਟਮੈਂਟ ਤਾਂ ਤੁਸੀਂ ਸਭ ਨੇ ਸੁਣੀ ਹੈ, ਆ ਸੁਣ ਲਓ।
ਡੇਰਾ ਸੱਚਾ ਸੌਦਾ ਦੇ ਚੀਫ ਨੂੰ ਪ੍ਰੋਸੀਕਿਊਟ ਕਰਨ ਲਈ ਦੋ ਸਾਲ ਤੋਂ।
ਨਹੀਂ ਨਹੀਂ, ਸਾਡਾ ਇਹਦੇ ਨਾਲ ਕੋਈ ਸੰਬੰਧ ਨਹੀਂ ਜੀ। ਉਹ ਪੁਰਾਣਾ ਕੇਸ ਚੱਲ ਰਿਹਾ।
ਉਹ ਸੈਂਕਸ਼ਨ ਜਾਣੀ
ਨਹੀਂ ਨਹੀਂ ਨਹੀਂ, ਸਾਡੇ ਵੱਲੋਂ ਕੋਈ ਇਸ ਤਰ੍ਹਾਂ ਦੇ ਮਾਮਲੇ
ਹੋਰਾਂ ਨੇ ਕਿਹਾ, ਜਿਹੜੇ ਐਸਆਈਟੀ ਦੇ ਚੇਅਰਪਰਸਨ।
ਉਹ ਤਾਂ ਜੀ ਦੋ ਵਾਰ ਤਾਂ ਉਹ ਬਦਲਤੇ, ਉਹਨਾਂ ਦਾ ਮੁੰਡਾ ਇਲੈਕਸ਼ਨ ਲੜਿਆ ਜੀ।
ਚਲੋ ਵੇਖੋ, ਪੁਰਾਣਾ ਕੇਸ ਹੈ, ਸਾਡੇ ਵੱਲੋਂ ਕੋਈ ਨਹੀਂ ਜੀ ਰੋਕਿਆ ਗਿਆ, ਪਿਛਲਾ ਕੇਸ ਹੈ। ਹੁਣ ਮੈਂ ਤੁਹਾਡੇ ਸਾਹਮਣੇ ਇਹਦਾ ਚਿੱਠਾ ਰੱਖਾਂ। ਪਹਿਲਾਂ ਇੱਕ ਤੁਹਾਨੂੰ ਕਲੀਅਰ ਕਰ ਦਿਆਂ ਕਿ ਦੇਖੋ, ਮੈਂ ਫੇਰ ਉਸ ਗੱਲ ਤੇ ਆਉਣਾ ਕਿ ਕਿੱਡੇ ਨੰਗੇ ਚਿੱਟੇ ਹੋ ਕੇ ਮਦਦ ਕਰ ਰਹੇ ਹੈ। ਨਹੀਂ ਤਾਂ ਇਹ ਗੱਲ ਕਹਿ ਸਕਦੇ ਸੀ ਕਿ ਫਾਈਲ ਜੀ ਕਿਸੇ ਅਫਸਰ ਨੇ ਹੀ ਦੱਬ ਕੇ ਰੱਖ ਲਈ, ਸਾਡੇ ਕੋਲੇ ਤਾਂ ਪਹੁੰਚੀ ਨਹੀਂ, ਸਾਡੇ ਤਾਂ ਧਿਆਨ 'ਚ ਹੀ ਨਹੀਂ ਆਈ ਜੀ, ਇਹ ਤਾਂ ਅਸੀਂ ਉਦੋਂ ਹੀ ਦੇ ਦੇਣੀ ਸੀ। ਆ ਜਿਹੜੇ ਬਾਕੀ ਦੇ ਦੋਸ਼ੀ ਆ ਉਹਨਾਂ ਕੇਸਾਂ 'ਚ, ਉਹਨਾਂ ਦੀ ਸੈਂਕਸ਼ਨ ਪੰਜਾਬ ਸਰਕਾਰ ਵੱਲੋਂ ਦਿੱਤੀ ਜਾ ਚੁੱਕੀ ਹੈ। ਕੱਲੇ ਰਾਮ ਰਹੀਮ ਦੀ ਸੈਂਕਸ਼ਨ ਪੰਜਾਬ ਸਰਕਾਰ ਨੇ ਨਹੀਂ ਦਿੱਤੀ। ਕਿਉਂ? ਆ ਮੈਂ ਸੈਂਕਸ਼ਨ ਦੀ ਚਿੱਠੀ ਲੈ ਕੇ ਆਇਆ ਉਹਨਾਂ ਦੀ। ਗ੍ਰਹਿ ਮਾਮਲੇ ਅਤੇ ਨਿਆਂ ਵਿਭਾਗ, ਗ੍ਰਹਿ ਸ਼ਾਖਾ ਛੇ, ਮਨਜ਼ੂਰੀ ਪੰਜਾਬ ਸਰਕਾਰ, ਮੁਕੱਦਮਾ ਨੰਬਰ ਫਲਾਂ ਫਲਾਂ, ਉਹਦੇ ਵਿੱਚ ਉਹ ਬੰਦਿਆਂ ਦੇ ਸਭ ਦੇ ਨਾਂ ਲਿਖ ਕੇ, ਕਿਉਂਕਿ ਉਹ ਛੋਟੀ ਮੱਛੀ ਹੈ, ਸਭ ਦੇ ਨਾਂ ਲਿਖ ਕੇ ਸ਼ਕਤੀ ਸਿੰਘ, ਸੰਨੀ, ਬਲਜੀਤ ਸਿੰਘ, ਰਣਜੀਤ ਸਿੰਘ, ਪੁੱਤਰ ਮੋਹਰ ਸਿੰਘ, ਫਲਾਨਾ ਫਲਾਨਾ, ਸਭ ਦੇ ਲਿਖ ਕੇ ਧਾਰਾ ਦੋ ਸੌ ਪਚਾਨਵੇਂ ਏ ਅਤੇ ਇੱਕ ਸੌ ਤਰਵੰਜਾ ਏ ਆਈ ਪੀ ਸੀ ਤਹਿਤ ਮੁਕੱਦਮਾ ਚਲਾਉਣ ਦੀ ਸਮਾਇਤ ਮਨਜ਼ੂਰੀ ਦਿੰਦਾ ਹਾਂ, ਤਾਂ ਜੋ ਯੋਗ ਅਧਿਕਾਰਾਂ ਵਾਲੀ ਅਦਾਲਤ ਦੋਸ਼ੀਆਂ ਉਕਤਾਨ ਵਿਰੁੱਧ ਸਮਾਇਤ ਕਰ ਸਕੇ। ਸਾਈਨ ਹੈ ਜੀ ਅਨੁਰਾਗ ਅਗਰਵਾਲ, ਵਧੀਕ ਮੁੱਖ ਸਕੱਤਰ ਆਈਏਐਸ ਗ੍ਰਹਿ ਮਾਮਲੇ। ਆ ਸੈਂਕਸ਼ਨ ਬਾਕੀ ਬੰਦਿਆਂ ਦੀ ਕਿਵੇਂ ਆ ਗਈ ਫਿਰ ਜੇ ਬਾਬੇ ਰਾਮ ਰਹੀਮ ਦੀ ਨਹੀਂ ਦਿੱਤੀ ਤੁਸੀਂ? ਆ ਹੋਮ ਡਿਪਾਰਟਮੈਂਟ ਦੀ ਸੈਂਕਸ਼ਨ, ਕੱਲੇ ਰਾਮ ਰਹੀਮ ਦੀ ਸੈਂਕਸ਼ਨ ਰੋਕੀ ਵੀ। ਵੇਖੋ ਫਿਰ ਚਿੱਠੀਆਂ ਐਸਆਈਟੀ ਲਿਖ ਰਹੀ ਹੈ ਵਾਰੀ-ਵਾਰੀ ਸਰਕਾਰ ਨੂੰ। ਆ ਇੱਕ ਚਿੱਠੀ ਹੈ ਇੱਕ ਚਾਰ ਇੱਕ ਸੱਤ ਇੱਕ ਚਿੱਠੀ ਨੰਬਰ ਓਬਲੀਕ ਸੀ, ਮਿਤੀ ਚੌਵੀ ਨੌਂ ਦੋ ਹਜ਼ਾਰ ਇੱਕੀ। ਕਾਂਗਰਸ ਦੀ ਸਰਕਾਰ, ਚੰਨੀ, ਸੁੱਖੀ, ਰੰਧਾਵਾ ਜਵਾਬ ਦੇਣ ਇਸ ਗੱਲ ਦਾ। ਤੁਹਾਨੂੰ ਚਿੱਠੀ ਲਿਖੀ ਹੈ, ਮਨਜ਼ੂਰੀ ਮੰਗੀ ਹੈ ਦੋ ਸੌ ਪਚਾਨਵੇਂ ਦੀ ਸੈਂਕਸ਼ਨ ਚਲਾਉਣ ਵਾਸਤੇ ਦਾ ਕੇਸ ਚਲਾਉਣ ਵਾਸਤੇ ਸੈਂਕਸ਼ਨ ਦੀ, ਉਹਨਾਂ ਨੇ ਨਹੀਂ ਦਿੱਤੀ। ਹੁਣ ਅਦਾਲਤ 'ਚ ਕੇਸ ਚੱਲ ਰਿਹਾ ਹੈ ਤੇ ਅਦਾਲਤ ਦੇ ਵਿੱਚ ਐਸਆਈਟੀ ਨੇ ਇੱਕ ਜਵਾਬ ਦਿੱਤਾ ਸੱਤ ਤਿੰਨ ਦੋ ਹਜ਼ਾਰ ਚੌਵੀ, ਇਸੇ ਸਾਲ ਸੱਤ ਤਿੰਨ ਦੋ ਹਜ਼ਾਰ ਚੌਵੀ ਨੂੰ ਅਦਾਲਤ ਦੇ ਵਿੱਚ ਰਾਮ ਰਹੀਮ ਨੇ ਕੋਈ ਡਾਕੂਮੈਂਟਸ ਐਸਆਈਟੀ ਨੂੰ ਕਿਹਾ ਸਾਨੂੰ ਪ੍ਰੋਵਾਈਡ ਕੀਤੇ ਜਾਣ। ਐਸਆਈਟੀ ਜਵਾਬ ਕੀ ਦਿੰਦੀ ਆ ਉਸ 'ਚ? Qua the documents mentioned at serial number forty-six, seventy-seven, eighty-six and hundred, ਇਹ ਜਿਹੜੇ ਡਾਕੂਮੈਂਟ ਰਾਮ ਰਹੀਮ ਨੇ ਮੰਗੇ ਇਹਨਾਂ ਤੋਂ, mentioned in the reply, against which it is it has been mentioned that as the case for prosecution sanction as the case for prosecution sanction in all the three cases against the applicant, applicant ਹੈ Ram Rahim, is pending with the Home and Justice Affairs, Government of Punjab, this document can be available in those files. The said documents, if any, shall be placed on record on the judicial file as and when the same will be received from the Home Affairs and Justice Affairs, Government of Punjab. ਸੱਤ ਤਿੰਨ ਦੋ ਹਜ਼ਾਰ ਚੌਵੀ, Chief Judicial Magistrate Chandigarh Doctor Amaninder Singh ji ਸਤਿਕਾਰਯੋਗ, ਉਹਨਾਂ ਦੀ ਅਦਾਲਤ ਦੇ ਵਿੱਚ ਇਹ ਐਸਆਈਟੀ ਬਿਆਨ ਦੇ ਕੇ ਆਈ ਹੈ ਕਿ ਅਸੀਂ ਸੈਂਕਸ਼ਨ ਵਾਸਤੇ ਕੇਸ ਭੇਜਿਆ ਹੋਇਆ ਰਾਮ ਰਹੀਮ ਦਾ, ਵਾਰੀ-ਵਾਰੀ ਸੈਂਕਸ਼ਨ ਮੰਗ ਰਹੇ ਆ। ਜਿਹੜੇ ਡਾਕੂਮੈਂਟਸ ਇਹ ਮੰਗ ਰਹੇ ਆ, ਉਹ ਸੈਂਕਸ਼ਨ ਦੇ ਨਾਲ ਚਿੱਠੀ, ਸਾਡੀ ਚਿੱਠੀ ਦੇ ਨਾਲ, ਐਪਲੀਕੇਸ਼ਨ ਨਾਲ ਲੱਗੇ ਹੋਏ ਆ। ਜਦੋਂ ਉਹ ਸੈਂਕਸ਼ਨ ਆ ਗਈ, ਉਦੋਂ ਇਹਨਾਂ ਨੂੰ ਉਹ ਡਾਕੂਮੈਂਟ ਅਸੀਂ ਦੇ ਦੇਵਾਂਗੇ। ਸੋ ਹੁਣ ਤੁਸੀਂ ਵੇਖੋ, ਰਾਮ ਰਹੀਮ ਦੀ ਸੈਂਕਸ਼ਨ ਨਹੀਂ ਦੇ ਰਹੇ, ਹਨੀਪ੍ਰੀਤ ਨੂੰ ਨੋਮੀਨੇਟ ਤੇ ਅਰੈਸਟ ਨਹੀਂ ਕਰ ਰਹੇ ਇੱਕ ਸੌ ਚੌਂਹਠ ਦੇ ਬਿਆਨ ਹੋਣ ਦੇ ਬਾਵਜੂਦ। ਪ੍ਰਦੀਪ ਕਲੇਰ ਇੱਕ ਐਫ ਆਈ ਆਰ ਚ ਅਰੈਸਟ ਕਰਕੇ ਬੇਲ ਦਵਾ ਕੇ ਦੂਜੀਆਂ ਦੋ ਐਫ ਆਈ ਆਰਾਂ ਚੋਂ ਥਾਣੇ ਚੋਂ ਭਜਾ ਦਿੱਤਾ ਜਾਂਦਾ। ਮੈਂ ਉਦਾਹਰਨ ਦਿੰਦਾ ਤੁਹਾਨੂੰ, ਫੋਰ ਐਗਜ਼ਾਮਪਲ ਤੁਸੀਂ ਕਿਸੇ ਥਾਣੇ ਦੇ ਜਾਂ ਐਸਆਈਟੀ ਦੇ ਮੁਖੀ ਹੋ, ਮੈਂ ਦੋਸ਼ੀ ਹਾਂ, ਤਿੰਨ ਐਫ ਆਈ ਆਰ ਆ ਤੁਹਾਡੇ ਕੋਲੇ ਮੇਰੀਆਂ, ਤੁਸੀਂ ਮੈਨੂੰ ਫੜ ਲਿਆ, ਤੁਸੀਂ ਇੱਕ ਐਫ ਆਈ ਆਰ 'ਚ ਮੇਰੀ ਅਰੈਸਟ ਪਾ ਦਿੰਦੇ ਹੋ, ਦੂਜੀਆਂ ਦੋਵਾਂ 'ਚ ਕਹਿੰਦੇ ਚੱਲ ਭੱਜ ਜਾ, ਐਸ਼ ਕਰ। ਇਹ ਕਿੱਥੋਂ ਦਾ ਕਾਨੂੰਨ ਕਹਿੰਦਾ ਜੀ? ਇਹਨਾਂ ਸਾਰੀਆਂ ਗੱਲਾਂ ਦਾ bhagwant mann ਨੂੰ ਜਵਾਬ ਦੇਣਾ ਪਊਗਾ। He is home minister. S I T specially ਲਿਖ ਰਹੀ ਹੈ ਕਿ ਹੋਮ ਅਫੇਅਰਸ ਦੇ ਵਿੱਚ ਪੈਂਡਿੰਗ ਹੈ ਇਹ ਫਾਈਲ, ਫਿਰ ਜਵਾਬ ਦੇਵੇ ਰਾਮ ਰਹੀਮ ਦੀ। ਅਸੀਂ ਡਿਮਾਂਡ ਕਰਦੇ ਹਾਂ ਕਿ ਪ੍ਰਦੀਪ ਕਲੇਰ, ਬਾਕੀ ਦੋ ਜਿਹੜੇ ਰਹਿੰਦੇ ਕੇਸ ਹੈ ਉਹਨਾਂ ਦੇ ਵਿੱਚ ਇਮੀਡੀਏਟਲੀ ਅਰੈਸਟ ਹੋਵੇ, ਤੇ ਜਿਨ੍ਹਾਂ ਨੇ ਉਹਨੂੰ ਥਾਣੇ ਚੋਂ ਭਜਾਇਆ ਕੇਸਾਂ ਦੇ ਵਿੱਚ ਪੀਓ ਹੋਣ ਦੇ ਬਾਵਜੂਦ, ਉਹਨਾਂ ਤੇ ਕਾਰਵਾਈ ਹੋਵੇ। ਅਸੀਂ ਡਿਮਾਂਡ ਕਰਦੇ ਹਾਂ ਕਿ ਹਨੀਪ੍ਰੀਤ ਇਮੀਡੀਏਟਲੀ ਅਰੈਸਟ ਹੋਵੇ, ਨੋਮੀਨੇਟ ਹੋਵੇ। ਫਿਰ ਜੇ ਟੈਲੀਵਿਜ਼ਨ ਵਾਲੇ ਬਿਆਨ ਸੱਚੇ ਮੰਨ ਰਹੇ ਹੋ ਤੇ ਫਿਰ ਆਹ ਤਾਂ ਇੱਕ ਸੌ ਚੌਂਹਠ ਦੇ ਦਿੱਤੇ ਆ ਜੱਜ ਦੇ ਸਾਹਮਣੇ, ਅੰਡਰ ਓਥ ਦਿੱਤੇ ਆ।
ਇੱਕ ਕਲੀਅਰ ਕਰ ਦਿਓ, ਡਾਇਰੈਕਸ਼ਨ ਡਾਇਰੈਕਸ਼ਨ ਹਨੀਪ੍ਰੀਤ ਦੀ ਸੀ ਕਿ ਬੇਅਦਬੀ ਕੀਤੀ ਜਾਏ,
ਮੈਂ ਗੱਲ ਖਤਮ ਕਰਨ ਲੱਗਿਆ।
ਇੱਕ ਸੌ ਚੌਂਸਠ ਦੇ
ਪੋਸਟਰ ਲਾਏ ਜਾਣ
ਹਾਂਜੀ ਹਾਂਜੀ, ਇੱਕ ਸੌ
ਚੌਂਸਠ ਦੇ ਬਿਆਨ
ਸਪੀਚ ਦੇ ਵਿੱਚ ਆ।
ਚੌਂਹਠ ਦੇ ਬਿਆਨ ਦੀ ਕਾਪੀ ਦੇ ਦੇਣਾ ਮੈਂ ਤੁਹਾਨੂੰ।
ਬਿਆਨ ਦੀ ਆਪਸ਼ਨ ਹੈ ਕਲੀਅਰ ਨਾਲ ਜਿਹੜੇ ਲਿਖੇ।
ਅਸੀਂ ਡਿਮਾਂਡ ਕਰਦੇ ਹਾਂ ਕਿ ਰਾਮ ਰਹੀਮ ਦੀ ਸੈਂਕਸ਼ਨ ਵਿਦਇਨ ਚੌਵੀ ਆਵਰਸ ਉਦੋਂ ਪ੍ਰੋਸੀਕਿਊਟ ਕਰਨ ਦੀ ਪੰਜਾਬ ਸਰਕਾਰ ਭੇਜੇ, ਤੇ bhagwant mann ਤੇ ਪਿਛਲੀ ਕਾਂਗਰਸ ਦੀ ਸਰਕਾਰ, ਚਾਹੇ ਉਹ ਕੈਪਟਨ ਅਮਰਿੰਦਰ ਸਿੰਘ ਸੀ, ਚਾਹੇ ਚੰਨੀ ਸੀ, ਸੁੱਖੀ ਹੋਮ ਮਿਨਿਸਟਰ ਸੀ, ਇਹ ਸਾਰੀਆਂ ਸਰਕਾਰਾਂ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਨੂੰ ਮੁੱਦਾ ਬਣਾ ਕੇ, ਇੱਕ ਸਿਆਸੀ ਪੌੜੀ ਬਣਾ ਕੇ ਇਹਨਾਂ ਨੇ ਵਰਤਿਆ। ਇਸ ਮੁੱਦੇ ਤੇ ਲੋਕਾਂ ਨਾਲ ਇਹ ਵਾਅਦਾ ਕਰਕੇ ਕਿ ਅਸੀਂ ਇਨਸਾਫ ਦੇਵਾਂਗੇ, ਮਿਸਾਲੀ ਸਜ਼ਾਵਾਂ ਦੇਵਾਂਗੇ ਜਿਹੜੇ ਅਕਿਊਜ਼ਡ ਹੈ ਇਹਨਾਂ ਕੇਸਾਂ ਦੇ ਵਿੱਚ, ਤਾਂ ਕਿ ਕੋਈ ਦੁਬਾਰਾ ਇਹੋ ਜਿਹੀ ਹਰਕਤ ਨਾ ਕਰੇ, ਇਹ ਵਾਅਦੇ ਕਰਕੇ ਸੰਗਤ ਨਾਲ ਸਰਕਾਰ ਚ ਆਏ ਸੀ। ਤੇ ਕੀ ਇਹਨਾਂ ਦਾ ਅਸਲੀ ਚਿਹਰਾ ਨਿਕਲਿਆ? ਅੱਜ ਜਿਹੜੇ ਦਸਤਾਵੇਜ਼ ਹੈ ਮੈਂ ਤੁਹਾਡੇ ਸਾਹਮਣੇ ਰੱਖੇ ਆ, ਇੱਥੇ ਕਾਗਜ਼ ਬੋਲਦੇ ਆ, it's in black and white. ਮੈਂ ਕੁਝ ਨਹੀਂ ਬੋਲਿਆ, ਆਪਦੇ ਵੱਲੋਂ ਕੋਈ ਗੱਲ ਨਹੀਂ ਕੀਤੀ, ਜੋ ਕੁਝ ਬੋਲਿਆ ਸਰਕਾਰ ਦੇ ਰਿਕਾਰਡ ਤੋਂ ਬੋਲਿਆ, ਸਰਕਾਰ ਦੇ ਕਾਗਜ਼ਾਂ ਤੋਂ ਬੋਲਿਆ, ਸੋ ਸਰਕਾਰ ਨੂੰ ਜਵਾਬ ਦੇਣਾ ਪਊ। ਧੰਨਵਾਦ ਜੀ,
ਕਮੇਸ਼ Grewal ਜੀ ਨੇ ਕਿਹਾ ਸੀਗਾ ਕੱਲ ਵੀ ਇਹ ਨਾਗਪੁਰ ਆਪਰੇਸ਼ਨ ਚੱਲ ਰਿਹਾ ਜਿਹੜਾ, ਉਹਦੇ ਬਾਰੇ।
thank you. ਹਾਂਜੀ, ਮੈਂ ਤਾਂ ਕਹਿ ਰਿਹਾ ਜੀ, ਮੈਂ ਤਾਂ ਕਹਿ ਰਿਹਾ ਇਹ ਜਿਹੜੀ ਜਿਹੜੇ ਉਹ ਸਾਡੇ ਪੁਰਾਣੇ ਸਾਥੀ ਹੈ, ਚਲੋ ਮੇਰੇ ਤੋਂ ਤਾਂ ਮੇਰੇ ਸ਼ਾਇਦ ਮੇਰੇ ਬਜ਼ੁਰਗਾਂ ਤੋਂ ਵੀ ਵੱਡੀ ਉਮਰ ਦੇ ਆ, ਗੋਡੀ ਹੱਥ ਲਾਉਣਾ ਲਾਉਂਦਾ ਮੈਂ ਉਹਨਾਂ ਦੇ, ਪਰ ਦੇਖੋ ਜੇ ਕੋਈ ਨਾਗਪੁਰ ਦੇ ਕਹੇ ਤੇ ਚੱਲਦਾ ਤਾਂ ਫਿਰ ਉਹ ਨਾਗਪੁਰ ਆਪਰੇਸ਼ਨ ਹੀ ਕਿਹਾ ਜਾਊਗਾ। ਹੋਰ ਉਸ ਇਹਦੇ 'ਚ ਤੁਸੀਂ ਗੱਲ ਤਾਂ ਇਹਨੂੰ ਫੈਕਟ ਨੂੰ ਤਾਂ ਨਜ਼ਰਅੰਦਾਜ਼ ਨਹੀਂ ਨਾ ਕਰ ਸਕਦੇ।
ਢੀਂਡਸਾ ਸਾਹਿਬ ਹਾਲੇ ਵੀ ਕਹਿ ਰਹੇ ਆ ਕਿ ਜੀ ਮੈਂ ਇਜਲਾਸ ਬੁਲਾਵਾਂਗਾ ਔਰ ਪ੍ਰਧਾਨਗੀ ਤੋਂ ਲੈ ਕੇ ਔਰ
ਦੇਖੋ, ਪਤਾ ਕੀ ਹੈ ਜੀ, ਮੇਰੀ ਮੇਰੀ ਇੱਕੋ ਰਿਕੁਐਸਟ ਹੈ ਤੁਹਾਨੂੰ ਅੱਜ। ਇਸ਼ੂ ਨਾ ਬਹੁਤ ਵੱਡਾ ਹੈ ਬ੍ਰਦਰ, ਵਿਦ ਡਾਕੂਮੈਂਟਸ ਮੈਂ ਰੱਖੇ ਹੈ। ਜੇ ਅੱਜ ਇਸੇ ਤੇ ਹੀ ਰੱਖ ਲਈਏ, ਕਿਉਂਕਿ ਇਹ ਸਾਰੀਆਂ ਗੱਲਾਂ ਦੇ ਜਵਾਬ ਤੁਹਾਨੂੰ ਪਹਿਲਾਂ ਸੀਨੀਅਰ ਲੀਡਰਸ਼ਿਪ ਦੇ ਚੁੱਕੀ ਹੈ। ਜੋ ਢੀਂਡਸਾ ਸਾਹਿਬ ਦਾ ਮਨ ਹੈ ਕਰ ਲੈਣ, ਕੋਈ ਗੱਲ ਨਹੀਂ, ਫ੍ਰੀ ਕੰਟਰੀ ਹੈ, ਇਜਲਾਸ ਬੁਲਾ ਲੈਣ, ਉੱਥੇ ਵੀ ਪਤਾ ਲੱਗ ਜੂ, ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋ ਜਾਊਗਾ। ਬਟ ਅੱਜ ਜੇ ਕਾਈਂਡਲੀ ਜੇ ਕਿਸੇ ਨੂੰ ਡਾਕੂਮੈਂਟਸ ਚਾਹੀਦੇ ਆ, ਆ ਮੇਰੇ ਤੋਂ ਕੋਈ ਵੀ ਫੋਟੋ ਖਿੱਚ ਕੇ ਲਿਜਾ ਸਕਦਾ ਜਾਂ ਡਾਕੂਮੈਂਟ ਚਾਹੀਦਾ ਉਹ ਵੀ ਲੈ ਜਾਓ। Thank you ਜੀ, ਧੰਨਵਾਦ।
ਲੀਗਲ ਤੌਰ ਤੇ ਵੀ ਇੱਥੇ ਕੰਮ ਕਰੋਗੇ?
ਯਾਰ ਇਹ ਅੱਜ ਫਿਰ ਕਲੇਰ ਸਾਹਿਬ ਨਾਲ ਕਰਦੇ ਆ ਉਹ ਸਾਡੇ। ਨਹੀਂ, ਮੈਂ ਉਹੀ ਗੱਲ ਕਰਦਾ, ਲੀਗਲ ਤੌਰ ਤੇ ਵੀ ਜੇ ਕੋਈ ਸਾਡੇ ਵੱਲੋਂ ਕਰਨ ਦੀ ਇਹਦੇ ਵਿੱਚ ਕੋਈ ਗੁੰਜਾਇਸ਼ ਹੋਈ ਜਾਂ ਲੋੜ ਹੋਈ, ਡੈਫੀਨਿਟਲੀ ਸਟੈਪ ਲਵਾਂਗੇ। Thank you.